ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਦੋਸਤਾਂ ਵੀਰਾਂ ਨੂੰ। ਪਰਮਾਤਮਾ ਅੱਗੇ ਦੁਆ ਤੁਸੀਂ ਸਭ ਠੀਕ ਹੋਵੋਗੇ। ਗਰਮੀ ਦਾ ਬਹੁਤ ਬਹੁਤ ਕਹਿਰ ਹੋ ਰਿਹਾ। ਗਰਮੀ ਨੇ ਨਾ ਬਸ ਕਰਾਈ ਪਈ ਹੈ। ਮੀਂਹ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਧੁੱਪ ਦੇਖੋ, ਧੁੱਪ ਦਾ ਕਹਿਰ। ਆਪਣਾ ਉਹੀ ਰੋਜ਼ਾਨਾ ਦਾ ਕੰਮ, ਘੁੰਮਣਾ, ਸੈਰ ਕਰਨੀ, ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਨੀ। ਅੱਜ ਇੱਕ ਨਾ ਮਨ ਦੇ ਵਿੱਚ ਗੱਲ ਆਈ ਜੀ ਵੀ ਕਈ ਕਈ ਕਹਿ ਦਿੰਦੇ ਨੇ ਭਈ ਫਲਾਨੇ ਨੇ ਸਾਡੇ ਮੁੰਡੇ ਨੂੰ ਵਿਗਾੜਤਾ ਜਾਂ ਫਲਾਨੇ ਨੇ ਸਾਡੇ ਮੁੰਡੇ ਦਾ ਇਦਾਂ ਕਰਤਾ, ਸਾਡੇ ਬੱਚੇ ਨੂੰ ਐਂ ਕਰਤਾ। ਹੁਣ ਸੋਚ ਤਾਂ ਇੱਕ ਚੀਜ਼ ਦੀ ਹੈ ਜੀ ਵੀ ਕੌਣ ਕਿੱਦਾਂ ਕਿਸੇ ਨੂੰ ਵਿਗਾੜਦਾ, ਕੌਣ ਕਿਸੇ ਨੂੰ ਕੀ ਕਰਦਾ। ਦੇਖੋ, ਜੇ ਆਪਣਾ ਆਪਣਾ ਮਨ ਸਹੀ ਆ ਆਪਦਾ, ਤੇ ਕਿਸੇ ਦੀ ਕੀ ਹਿੰਮਤ ਆ ਜੀ ਕਿਸੇ ਨੂੰ ਕੋਈ ਵਿਗਾੜ ਦੇ ਜਾਂ ਕਿਸੇ ਨੂੰ ਕੋਈ ਗਲਤ ਕਰ ਜੇ। ਮਨ ਤਾਂ ਆਪਣਾ ਨਾ ਜੀ। ਜੇ ਆਪਾਂ ਆਪ ਸਹੀ ਆ ਤੇ ਕਿਸੇ ਦੂਜੇ ਬੰਦੇ ਦੀ ਮਜਾਲ ਨਹੀਂ ਹੈਗੀ ਜੀ ਆਪਾਂ ਨੂੰ ਨਸ਼ੇ ਤੇ ਲਾ ਦੂ ਜਾਂ ਜੀ ਉਹ ਐਬ ਕਰਨ ਲੱਗ ਗਿਆ। ਸਾਡਾ ਮੁੰਡਾ ਜੀ ਉਹ ਮੁੰਡੇ ਕੋਲੇ ਬੈਠਦਾ ਸੀਗਾ ਜੀ, ਤੇ ਉਹ ਮੁੰਡੇ ਨੇ ਸਾਡੇ ਮੁੰਡੇ ਨੂੰ ਨਸ਼ਾ ਕਰਨ ਲਾਤਾ। ਹਾਂਜੀ, क्या पी रहे हैं?
आप भी पियोगे?
कुल्हड़ चाय। हाँ, ਦੇਖੋ ਜੀ, ਕੁੱਲੜ ਚਾय ਪੀ ਰਹੇ ਹੈ। ਡੈਡੀ ਹੈ, ਡੈਡੀ ਡੈਡੀ ਪਿਓ ਪੁੱਤ ਚਾਹ ਪੀਣ ਲੱਗੇ ਪਏ ਨੇ। ਮਿੱਟੀ ਦਾ ਉਹ ਕੱਪ ਹੈ। और कैसे हैं?
एंटीक चीजें हैं।
बहुत बढ़िया। हाँ जी बाबा जी, आप कैसे हो? बढ़िया। कैसा लगा पंजाब? अच्छा है। ਪੰਜਾਬ ਅੱਛਾ ਲੱਗਿਆ ਬਾਪੂ ਨੂੰ। ਮੁੰਡੇ ਦੇ ਕੋਲੇ ਆਇਆ ਹੋਇਆ, ਚਾਹ ਪੀ ਰਿਹਾ, ਕੁੱਲੜ ਪੀ ਕੁੱਲੜ ਚਾय।
मजा आती है इसमें।
ਬਹੁਤ ਵਧੀਆ ਲੱਗਦਾ।
इसका टेस्ट ही अलग होता
ਅੱਛਾ ਲੱਗਦਾ। ਦੇਖੋ ਜੀ, ਇਹ ਯੂਪੀ ਤੋਂ ਆ? ਇਹ ਯੂਪੀ ਤੋਂ ਆ ਜੀ। ਬਾਪੂ ਆਇਆ ਹੋਇਆ ਮੁੰਡੇ ਨੂੰ ਮਿਲਣ ਵਾਸਤੇ ਇੱਥੇ।
है। प्रयागराज।
प्रयागराज, इलाहाबाद। मैं गया था जी प्रयागराज। हाँ जी बापू जी, मैं गया था प्रयागराज।
प्रयागराज में
गया था। मेरा फोन चोरी हो गया, बहुत कुछ चोरी हो गया वहां पे, महाकुंभ लगा था।
बहुत मरे भी बहुत हैं तो और नुकसान भी बहुत हुआ जी, बहुत नुकसान हुआ जी। और दुकान खोली नहीं अभी?
बस खोल दियो, वो सामने वाला नहीं खोलूंगा, हवा ज्यादा।
ਅੱਛਾ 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 ਅੱਛਾ, ਠੀਕ ਆ। ਆ ਸਾਡੇ ਬਾਈ ਜੀ ਆ ਰਹੇ ਨੇ ਜੀ। ਆਹ ਬੂਟਾ ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਗੱਲ ਤਾਂ ਜੀ ਇਹ ਆ ਵੀ ਕੀ ਕਹਿੰਦੇ ਨੇ ਵੀ ਸਾਡੇ ਮੁੰਡੇ ਨੂੰ ਵਿਗਾੜਤਾ, ਸਾਡੇ ਮੁੰਡੇ ਨੂੰ ਨਸ਼ਾ ਕਰਨ ਲਾਤਾ। ਦੇਖੋ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਕੌਣ ਕਿਸੇ ਨੂੰ ਵਿਗਾੜਦਾ ਜਾਂ ਕੌਣ ਕਿਸੇ ਨੂੰ ਨਸ਼ਾ ਲਾਉਂਦਾ। ਮੈਂ ਪਹਿਲਾਂ ਇਹ ਗੱਲ ਕਹੀ ਸੀ ਜੀ, ਫੋਨ ਵਿੱਚੋਂ ਨਾ ਕੈਮਰਾ ਬੰਦ ਹੋ ਗਿਆ ਸੀ ਮੇਰਾ ਫੋਨ ਦਾ, ਤੇ ਇਸ ਕਰਕੇ ਹੁਣ ਮੈਂ ਦੁਬਾਰਾ ਰਿਪੀਟ ਕਰਨ ਲੱਗਿਆ ਜੀ ਉਸ ਗੱਲ ਨੂੰ ਵੀ ਸਾਡੇ ਮੁੰਡੇ ਨੂੰ ਨਸ਼ਾ ਕਰਨ ਲਾਤਾ ਜੀ ਫਲਾਨੇ ਨੇ, ਸਾਡੇ ਮੁੰਡੇ ਨੂੰ ਵਿਗਾੜਤਾ ਜੀ ਫਲਾਨੇ ਨੇ। ਹੁਣ ਦੇਖੋ, ਗੱਲ ਇੱਥੇ ਮੁੱਕਦੀ ਆ ਵੀ ਉਹ ਫਲਾਨੇ ਨੇ ਨਸ਼ਾ ਕਰਨ ਲਾਤਾ, ਐਬ ਕਰਨ ਲਾਤਾ, ਸਾਡਾ ਮੁੰਡਾ ਜੀ ਆਹ ਨਸ਼ਾ ਕਰਦਾ। ਹਾਂਜੀ, ਹੁਣ ਦੇਖੋ, ਜੇ ਉਹਦੀ ਆਪਣੀ ਅੰਤਰ ਆਤਮਾ ਇਹ ਚੀਜ਼ ਨੂੰ ਇਜਾਜ਼ਤ ਦਿੰਦੀ ਆ ਵੀ ਮੈਂ ਇਹ ਚੀਜ਼ ਕਰਨੀ ਆ, ਤੇ ਉਹਨੂੰ ਕੋਈ ਰੋਕ ਨਹੀਂ ਸਕਦਾ। ਠੀਕ ਹੈ ਜੀ। ਜੇ ਉਹਦਾ ਚੰਗਾ ਕੰਮ ਕਰਨ ਨੂੰ ਮਨ ਕਰੂਗਾ ਤਾਂ ਚੰਗਾ ਕਰੂਗਾ, ਜੇ ਉਹਦਾ ਮਨ ਹੀ ਮਾੜੇ ਕੰਮਾਂ ਨੂੰ ਹੋ ਗਿਆ ਤੇ ਉਹ ਚੰਗੇ ਪਾਸੇ ਕਿੱਦਾਂ ਜਾਊਗਾ? ਠੀਕ ਹੈ ਜੀ। ਸੋ ਵੀਰੋ, ਤੁਸੀਂ ਇਹ ਚੀਜ਼ ਨੂੰ ਦੱਸਿਓ ਕਿ ਕੋਈ ਕਿਸੇ ਨੂੰ ਨਸ਼ਾ ਲਾਉਂਦਾ ਹੁੰਦਾ ਜਾਂ ਇਨਸਾਨ ਲੱਗਦਾ ਹੁੰਦਾ। ਮੇਰੇ ਕਹਿਣ ਦਾ ਮਤਲਬ ਤਾਂ ਇਹ ਆ ਜੀ ਕਿ ਕੋਈ ਕਿਸੇ ਨੂੰ ਨਸ਼ਾ ਨਹੀਂ ਲਾਉਂਦਾ ਹੁੰਦਾ। ਨਸ਼ੇ ਨਸ਼ੇ ਦੀ ਸੋਚ, ਨਸ਼ੇ ਦਾ ਦਿਮਾਗ, ਜੇ ਆਪਾਂ ਉਸ ਪਾਸੇ ਮਨ ਲਾਵਾਂਗੇ ਤਾਂ ਆਪਾਂ ਉਸ ਪਾਸੇ ਜਾਵਾਂਗੇ। ਜੇ ਚੰਗੇ ਪਾਸੇ ਮਨ ਲੱਗੂ ਤਾਂ ਚੰਗਾ ਕਰਾਂਗੇ। ਚੰਗੇ ਮਾੜੇ ਦੀ ਪਹਿਚਾਣ ਬਾਅਦ ਦੇ ਵਿੱਚ ਹੁੰਦੀ ਆ, ਜਦੋਂ ਨਾ ਚਿੜੀਆ ਖੇਤ ਚੁਗ ਜਾਂਦੀ ਆ। ਦੇਖੋ ਜੀ, ਸਵੇਰ ਦਾ ਮੌਸਮ ਆ, ਝੋਨੇ ਦੀ ਤਿਆਰੀ ਹੋ ਰਹੀ ਹੈ ਜੀ, ਜ਼ਮੀਨ ਵਾਹੀ ਹੋਈ ਆ, ਪਰ ਇਹ ਮੋਟਰ ਵੀ ਚੱਲਦੀ ਆ। ਮੇਰੇ ਵਿਚਾਰ ਨਹੀਂ ਹੈ ਜੀ ਇਹ ਕਿ ਕੋਈ ਕਿਸੇ ਨੂੰ ਵਿਗਾੜ ਦਿੰਦਾ ਜਾਂ ਕੋਈ ਕਿਸੇ ਨੂੰ ਮਾੜੀ ਮੱਤ ਦਿੰਦਾ। ਜੇ ਆਪਣੀ ਮੱਤ ਸਹੀ ਆ ਨਾ, ਤਾਂ ਕਿਸੇ ਦੀ ਹਿੰਮਤ ਨਹੀਂ ਹੈਗੀ ਜੀ ਕਿਸੇ ਦੀ ਮੱਤ ਨੂੰ ਖਰਾਬ ਕਰ ਦੇਵੇ। ਮੈਂ ਨਹੀਂ ਮੰਨਦਾ ਇਹ ਚੀਜ਼ ਨੂੰ। ਉਹ ਫਲਾਨੇ ਬੰਦੇ ਕੋਲੇ ਗਿਆ ਸੀ ਜੀ ਮੁੰਡਾ ਸਾਡਾ, ਉਹਨੇ ਸਾਡੇ ਮੁੰਡੇ ਨੂੰ ਨਾ ਸ਼ਰਾਬ ਪੀਣ ਲਾ ਤਾ। ਮੈਂ ਮੈਂ ਸਹਿਮਤ ਨਹੀਂ ਆ। ਆ ਦੇਖੋ ਜੀ, ਟਟੀਰੀ ਦਾ ਬੱਚਾ ਦੇਖੋ।
ਉਹਦੀ ਮਾਂ ਉਹਦੇ ਆਲੇ ਦੁਆਲੇ ਘੁੰਮਦੀ ਆ ਕਿ ਮੇਰੇ ਬੱਚੇ ਦਾ ਕੋਈ ਨੁਕਸਾਨ ਨਾ ਕਰੇ। ਦੇਖੋ, ਇਹਨਾਂ ਨੂੰ ਵੀ ਆਪਣੇ ਬੱਚੇ ਨਾਲ ਪਿਆਰ ਆ। ਆਹ ਦੇਖੋ, ਇਹ ਬੱਚਾ ਆ ਟਟੀਰੀ ਦਾ, ਇੱਕ ਨਹੀਂ ਦੋ ਆ ਜੀ। ਦੇਖੋ ਪਿਆਰ ਕਿੰਨਾ ਹੁੰਦਾ ਮਾਂ ਨੂੰ ਆਪਣੇ ਬੱਚੇ ਨਾਲ। ਉਹ ਦੇਖੋ ਤਿੰਨ ਆ ਜੀ, ਚੌਥਾ ਜੀ ਆਹ ਹੈ, ਆਹ ਫਿਰਦਾ ਜੀ ਬੱਚਾ। ਦੇਖੋ ਇਹ ਮਾਂ ਜੀ, ਇਹ ਮਾਂ ਦੀ ਮਮਤਾ। ਇਹਨਾਂ ਨੇ ਕਿਹੜਾ ਕਮਾਈ ਖਾਣੀ ਹੈ ਜੀ ਇਹਨਾਂ ਦੀ। ਪਿਆਰ, ਪਿਆਰ ਸਿਰਫ ਮਾਂ ਦੀ ਮਮਤਾ। ਦੇਖੋ ਇਹਨੂੰ ਇਹ ਡਰ ਆ ਵੀ ਇਹ ਬੰਦਾ ਇਹ ਕਿਹੜਾ ਹੈ ਵੀ ਮੇਰੇ ਬੱਚੇ ਨੂੰ ਕੁਛ ਚੱਕ ਕੇ ਨਾ ਲੈ ਜੇ, ਹਨਾ। ਦੇਖੋ ਇਹ ਜਾਨਵਰ ਆ ਜੀ। ਦੇਖੋ ਇਹ ਜਾਨਵਰ ਨਿਰਸਵਾਰਥ, ਨਿਰਸਵਾਰਥ ਆਪਣੇ ਬੱਚੇ ਨੂੰ ਪਿਆਰ ਕਰਦੇ ਆ, ਕੋਈ ਸਵਾਰਥ ਨਹੀਂ। ਇਨਸਾਨ ਨੂੰ ਇਨਸਾਨ ਨਾਲ ਸਵਾਰਥ ਹੋ ਸਕਦਾ, ਠੀਕ ਹੈ ਜੀ। ਫਲਾਨਾ ਨਾਲ ਮੇਰਾ ਪਿਆਰ ਆ, ਮੇਰੀ ਮੇਰੇ ਭਾਈਆਂ ਭੈਣਾਂ ਨਾਲ ਜਾਂ ਦੋਸਤਾਂ ਮਿੱਤਰਾਂ ਨਾਲ ਕੋਈ ਸਵਾਰਥ ਹੋ ਸਕਦਾ, ਠੀਕ ਹੈ ਜੀ। ਜਾਨਵਰਾਂ ਨੂੰ ਕਿਸ ਚੀਜ਼ ਦਾ ਸਵਾਰਥ? ਲਓ ਜੀ, ਰੋਜ਼ਾਨਾ ਦੀ ਤਰ੍ਹਾਂ ਆਪਣਾ ਕੰਮ ਹੁੰਦਾ ਜੀ ਸੈਰ ਕਰਨੀ ਜੀ, ਆਪਾਂ ਸੈਰ ਕਰਦੇ ਆ ਜੀ। ਚੱਲਦੇ ਚੱਲਦੇ ਸੱਜਣ ਮਿੱਤਰ ਮਿਲ ਜਾਂਦਾ ਜੀ, ਉਹਨਾਂ ਨਾਲ ਗੱਲਬਾਤ ਕਰ ਲਈਦੀ ਹੈ ਜੀ। ਆ ਪਿਛਲੇ ਦਿਨੀ ਥੋੜ੍ਹਾ ਜਿਹਾ ਤੂਫਾਨ ਜਿਹਾ ਜਿਹੜਾ ਆਇਆ ਸੀਗਾ, ਇੱਥੇ ਲਾਉਣ ਵਾਲਿਆਂ ਨੇ ਬੈਨਰ ਐਡਵਰਟਾਈਜ਼ਮੈਂਟ ਵਾਸਤੇ ਖੜ੍ਹਾ ਕੀਤਾ ਸੀਗਾ ਪੋਲ ਜਿਹਾ, ਹਨੇਰੀ ਨੇ ਚੱਕ ਕੇ ਉਹ ਮਾਰਿਆ ਪਰੇ। ਉਹੀ ਆ ਨਾ ਕੁਦਰਤ ਜੀ, ਹੁਣ ਕੁਦਰਤ ਦੇ ਰੰਗ ਨਿਆਰੇ ਨੇ ਜੀ ਰੱਬ ਦੇ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਜੀ। ਹੁਣ ਦੇਖੋ ਅੱਜ ਨਾ ਇੱਕ ਟੀ ਵੀ ਦੇ ਵਿੱਚ ਖਬਰ ਪੜ੍ਹੀ ਆ, ਖਬਰ ਖਬਰ ਪੜ੍ਹੀ ਨਹੀਂ ਜੀ, ਖਬਰ ਦੇਖੀ, ਪੜ੍ਹੀ ਵੀ ਆ, ਨੈੱਟ 'ਤੇ ਆ ਜਾਂਦੀ ਹੈ ਜੀ। ਵੀ ਉਹ ਅਹਿਮਦਾਬਾਦ ਦੇ ਵਿੱਚ ਪਲੇਨ ਕ੍ਰੈਸ਼ ਹੋ ਗਿਆ। ਦੇਖੋ ਕੁਦਰਤ ਦੀ ਗੱਲ ਕਰਦੇ ਆ ਨਾ, ਕੁਦਰਤ ਕੁਦਰਤ ਬਹੁਤ ਕੁਛ ਕਰ ਸਕਦੀ ਹੈ, ਰੱਬ ਦੇ ਹੱਥ ਸਭ ਕੁਛ ਆ, ਸਭ ਕੁਛ ਪਰਮਾਤਮਾ ਨੇ ਆਪਣੇ ਹੱਥ ਰੱਖਿਆ ਹੋਇਆ। ਇੱਧਰ ਹੁਣ ਗੱਡੀ ਆਉਂਦੀ ਹੈ ਜੀ, ਇੱਧਰ ਚੱਲਦੇ ਹਾਂ ਜੀ ਵਾਪਸੀ। ਤੁਰੇ ਜਾਂਦੇ ਆ ਜੀ। ਇੱਧਰੋਂ ਸਾਡਾ ਪਿੰਡ ਦਿਖਦਾ ਜੀ, ਇਹ ਸਾਰਾ ਆਪਣਾ ਪਿੰਡ ਦਾ ਇਹ ਗੁਰੂ ਘਰ ਹੈ ਜੀ, ਗੁਰਦੁਆਰਾ ਸਾਹਿਬ ਹੈ ਜੀ। ਇਹ ਪਿੰਡ ਦੀ ਬੈਕ ਸਾਈਡ ਆ ਜੀ ਆਪਣੇ।
ਹਾਂਜੀ ਵੀਰੋ, ਘੁੰਮਦੇ ਘੁੰਮਦੇ ਵਾਪਸ ਆ ਗਿਆ ਜੀ ਘਰੇ। ਉਹੀ ਨਸ਼ੇ ਦੀ ਗੱਲ ਦੇ ਉੱਤੇ ਗੱਲ ਕਰਦਾ ਪਿਆ ਸੀਗਾ ਜੀ ਮੈਂ। ਇੱਕ ਤਾਂ ਗਰਮੀ ਨੇ ਬਹੁਤ ਵਸ ਕਰਾਤੀ ਹੈ ਜੀ, ਗਰਮੀ ਨੇ ਬੇੜਾ ਹੀ ਗਰਕ ਕੀਤਾ ਪਿਆ ਜੀ। ਹੁਣ ਥੋੜ੍ਹੀ ਜਿਹੀ ਹਲਕੀ ਹਲਕੀ ਹਵਾ ਚੱਲੀ ਹੈ ਜੀ, ਥੋੜ੍ਹੀ ਜਿਹੀ ਬੱਦਲਵਾਈ ਹੋਈ ਲੱਗਦੀ ਹੈ। ਇੱਕ ਕਹਾਵਤ ਬਣੀ ਹੋਈ ਹੈ ਜੀ, ਕਹਿੰਦੇ ਅਗਰ ਭਾਂਡੇ ਦਾ ਮੂੰਹ ਖੁੱਲ੍ਹਾ ਹੁੰਦਾ ਨਾ, ਤਾਂ ਉਸ ਤੋਂ ਬਾਅਦ ਜਿਹੜੀ ਗੱਲ ਹੁੰਦੀ ਆ ਉਹ ਮੈਂ ਨਹੀਂ ਕਰਨੀ। ਕਹਿੰਦੇ ਅਗਰ ਭਾਂਡੇ ਦਾ ਮੂੰਹ ਖੁੱਲ੍ਹਾ ਤਾਂ ਸ਼ਰਮ ਚਾਹੀਦੀ ਆ। ਇਹਨੂੰ ਸ਼ਰਮ ਚਾਹੀਦੀ ਆ, ਇਹ ਤਾਂ ਨਸ਼ਾ ਕਰਨ ਵਾਲੇ ਨੂੰ ਚਾਹੀਦੀ ਆ। ਠੀਕ ਹੈ ਜੀ। ਕਈ ਲੋਕ ਕਹਿੰਦੇ ਨੇ ਜੀ ਵੀ ਅਸੀਂ ਪੱਲਿਓਂ ਨਸ਼ਾ ਨਹੀਂ ਕਰਦੇ ਹੈਗੇ ਜੀ, ਅਸੀਂ ਕਿਹੜਾ ਪੱਲਿਓਂ ਪੀਂਦੇ ਹਾਂ, ਸਾਨੂੰ ਤਾਂ ਕੋਈ ਪਿਆ ਦਿੰਦਾ। ਇਸ ਚੀਜ਼ ਦਾ ਮਤਲਬ ਸਮਝਿਓ, ਠੀਕ ਹੈ ਜੀ, ਵੀ ਭਾਂਡੇ ਦਾ ਮੂੰਹ ਖੁੱਲ੍ਹਾ, ਠੀਕ ਆ ਨਾ। ਬਾਕੀ ਹਰ ਇੱਕ ਇਨਸਾਨ ਦਾ ਆਪੋ ਆਪਣਾ ਦਿਮਾਗ ਆ, ਨਸ਼ੇ ਨੂੰ ਕੋਈ ਲਾਉਂਦਾ ਨਹੀਂ ਹੁੰਦਾ ਕਿਸੇ ਨੂੰ, ਆਪਣਾ ਮਨ ਆ ਇਹ ਇਨਸਾਨ ਕਰਦਾ। ਜੇ ਆਪਾਂ ਕਹਿ ਦਈਏ ਨਾ ਫਲਾਨੇ ਨੇ ਲਾ ਤਾ, ਨਸ਼ਾ ਕਰਨ ਲਾ ਤਾ, ਐਬ ਕਰਨ ਲਾ ਤਾ, ਇੱਦਾਂ ਕਰਤਾ। ਤੁਸੀਂ ਇੱਕ ਚੀਜ਼ ਹੋਰ ਦੇਖਿਓ, ਜਦੋਂ ਇਨਸਾਨ ਦਾ ਕੋਈ ਨਸ਼ਾ ਜਾਂ ਸ਼ਰਾਬ ਪੀਤੀ ਹੁੰਦੀ ਹੈ ਜਾਂ ਨਾ, ਉਹ ਪਤਾ ਕੀ ਕਹਿੰਦਾ? ਮੇਰੇ ਵਰਗਾ ਦੁਨੀਆ 'ਤੇ ਕੋਈ ਨਹੀਂ, ਚੰਗਾ ਮੈਂ ਕਰਦਾ, ਮੈਂ ਕਰਦਾ ਸਾਰਾ ਕੁਛ, ਮੈਂ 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 ਮੈਂ। ਇਹ ਜਿਹੜੀ ਮੈਂ ਆ ਨਾ, ਇਹੀ ਬੰਦੇ ਨੂੰ ਲੈ ਕੇ ਬਹਿ ਜਾਂਦੀ ਆ। ਤੁਹਾਨੂੰ ਪਤਾ ਬੱਕਰੀ ਵੀ ਮੈਂ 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 ਕਰ ਜਾਂਦੀ ਆ, ਕਰਦੀ ਕਿ ਨਹੀਂ ਕਰਦੀ? ਉਹ ਕਸਾਈ ਦੇ ਹੱਥੋਂ ਕੱਟੀ ਜਾਂਦੀ ਆ। ਉਹ ਮੈਂ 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 ਬਸ ਮੈਂ ਮੈਂ। ਜਦੋਂ ਐਂਡ ਆਉਂਦਾ ਨਸ਼ਾ ਕਰਨ ਵਾਲੇ ਦਾ, ਫਿਰ ਕਹਿੰਦਾ ਯਾਰ ਜੇ ਮੈਂ ਨਾ ਕਰਦਾ ਹੁੰਦਾ। ਠੀਕ ਆ। ਸੋ ਵੀਰੋ ਮਿਲਦੇ ਆ ਜੀ, ਲੁਧਿਆਣੇ ਜਾ ਕੇ ਆਉਂਦੇ ਆ ਜੀ, ਲੁਧਿਆਣੇ ਜਾ ਕੇ ਫਿਰ ਵਾਪਸ ਆਉਂਦੇ ਆ ਜੀ। ਠੰਡਾ ਠੰਡਾ ਮੌਸਮ ਆ ਜੀ, ਜਾ ਆਉਂਦੇ ਆ ਜੀ। ਫਿਰ ਧੁੱਪ ਹੋ ਜਾਣੀ ਹੈ ਬਹੁਤ ਜ਼ਿਆਦਾ, ਫਿਰ ਔਖਾ ਹੋ ਜਾਣਾ। ਮਿਲਦੇ ਆ ਜੀ, ਚੱਲਦੇ ਆ ਲੁਧਿਆਣੇ। ਆ ਮਿਲੋ, ਆ ਮਿਲੋ ਮੇਰੇ ਦੋਸਤ ਨੂੰ,
ਉਹ ਇੱਕੋ ਚੀਜ਼ ਚੱਲੀ ਜਾਂਦੀ ਹੈ, ਅੱਗੇ ਅੱਗੇ ਵੀ ਕਰਨਾ।
ਹਾਂਜੀ।
ਕਪਿਲ ਧੀਰ ਜੀ। ਕਾਫੀ ਦਿਨਾਂ ਬਾਅਦ ਇਹਨੂੰ ਮਿਲਣ ਆਇਆ ਜੀ ਮੈਂ। ਮਨ 'ਚ ਥੋੜ੍ਹੀ ਜਿਹੀ ਲੂਰਾ ਜਿਹਾ ਉੱਠਦਾ ਸੀਗਾ ਵੀ ਯਾਰ ਦੋਸਤ ਨੂੰ ਮਿਲਿਆ ਹੀ ਆਪਣੇ ਮਿੱਤਰ ਨੂੰ। ਇਧਰ ਅੰਕਲ ਬੈਠਾ
ਬੱਬਰ,
ਬੱਬਰ, ਕੀ ਨਾਮ ਆ ਪੂਰਾ?
ਅਮਰਜੀਤ ਸਿੰਘ ਬੱਬਰ।
ਅਮਰਜੀਤ ਸਿੰਘ ਬੱਬਰ, ਕਾਲੀ ਪੱਗ ਆ ਹੈਂ।
ਹਾਂ
ਮੈਂ ਕਿਹਾ ਅੰਕਲ ਤੁਰਲੇ ਵਾਲੀ ਪੱਗ ਬੰਨਿਆ ਕਰੋ, ਤੁਰਲੇ ਵਾਲੀ। ਜੇ ਤੁਰਲੇ ਵਾਲੀ ਪੱਗ ਬੰਨੋਗੇ ਤਾਂ ਕਿੰਨੇ ਸੋਹਣੇ ਲੱਗੋਗੇ ਤੁਸੀਂ, ਹੈਂ?
ਹਾਂ, ਤੁਰਲੇ
ਵਧੀਆ ਨੀ ਲੱਗੂ? ਤੁਰਲੇ ਵਾਲੀ ਪੱਗ ਨਹੀਂ ਵਧੀਆ ਲੱਗੂ? ਹੂੰ। ਇਧਰ ਆਪਣੇ ਮਿੱਤਰ ਦੀ ਇਹ ਦੁਕਾਨ ਆ ਜੀ ਸਰਾਫਾ ਬਾਜ਼ਾਰ ਦੇ ਵਿੱਚ। ਇਹਨਾਂ ਦਾ ਗੋਲਡ ਦਾ ਸਟੋਨ ਦਾ ਕੰਮ ਆ ਜੀ। ਕਿਸੇ ਨੇ ਕੁਝ ਲੈਣਾ ਹੋਵੇ ਜੀ, ਗੋਲਡ ਦਾ ਸਮਾਨ ਜਾਂ ਆਪਣਾ ਨਗ ਵਗੈਰਾ ਲੈ ਸਕਦੇ ਹੋ, ਵਧੀਆ ਵਾਜਬ ਰੇਟ ਤੇ ਦਿੰਦੇ ਨੇ ਜੀ। ਸੇਵਾ ਦਾ ਮੌਕਾ ਜ਼ਰੂਰ ਦਿਓ।
ਕਾਫੀ ਦਿਨਾਂ ਬਾਅਦ ਇਹਦੇ ਕੋਲੇ ਆਉਣਾ ਹੋਇਆ, ਮਿਲਾਪ ਹੀ ਨਹੀਂ ਹੋਇਆ।
ਯਾਰ ਹੈਪੀ ਉਹ ਲਿਆ ਦੇ, ਉਹ ਪੈਂਦੀ ਨਹੀਂ ਉਹਦੀ।
ਕੀ ਗੱਲ?
ਕਹਿੰਦੇ ਉਹ ਕੋਲੀਆਂ ਪਈ ਉੱਥੇ ਬਈ।
ਇਹ ਜੀ ਊਂ ਇਹ ਹੈਗਾ ਇਹ ਵਰਮਾ ਸੁਨਿਆਰੇ ਜੀ। ਇਹਦੇ ਕੋਲ ਨਾ ਇੱਕ ਕੋਕੇ ਦੇ ਵਿੱਚ ਕੋਲੀ ਨਹੀਂ ਪਈ ਹੈਗੀ, ਦੱਸੋ।
ਉਹ ਕੋਲੀ ਨਹੀਂ ਪਈ।
ਕੋਲੀ ਨਹੀਂ ਪਈ, ਦੱਸੋ ਜੇ ਪਈ ਨਹੀਂ ਤਾਂ ਹੀ ਆ। ਉਹਨੂੰ ਕਹਿ ਤਾ ਵੀ ਲੈ ਕੇ ਆ ਹੋਰ। ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਜੀ, ਰਾਮ ਰਾਮ ਜੀ। ਓ ਛੋਟੂ ਏ, ਓ ਛੋਟੂ, ਉਹ ਸਾਡਾ ਛੋਟੂ ਆਉਂਦਾ ਜੀ, ਉਹਨੂੰ ਕਿਹਾ ਜੀ ਪਾਣੀ ਪਿਆ ਯਾਰ ਠੰਡਾ। ਗਰਮੀ ਨੇ ਜੀ ਬਸ ਕਰਾ ਤੀ। ਤੁਹਾਡੇ ਵਾਲੇ ਪਾਸੇ ਕੀ ਹਾਲ ਆ ਗਰਮੀ ਦਾ?
ਪਾਣੀ ਦਾ
ਸਾਡੇ ਤਾਂ ਵੱਟ ਕੱਢ ਤੇ ਆ। ਪਾਣੀ ਪਿਆਉਣ ਆਇਆ ਮੁੰਡਾ। ਆ ਲਓ ਜੀ, ਇਹ ਸਾਡੇ ਅੰਕਲ ਨੇ। ਇਹ ਜੀ ਪਵਾ ਲਿਆ ਹੈਗਾ।
ਦੇ ਦੇ ਦੇ।
ਇਹ ਕੋਕਿਆਂ 'ਚ ਕੋਲੀ ਨਹੀਂ ਪੈਂਦੀ ਇਹਨਾਂ ਤੋਂ, ਲੈ ਦੱਸ। ਆ ਮੂੰਹ ਤੇ ਹੱਥ ਫੇਰੀ ਜਾਂਦਾ ਆ। ਲਿਆ ਬਈ ਪਾਣੀ ਭਾਈ, ਪਾਣੀ ਪੀਣ ਲੱਗਿਆ ਜੀ, ਬਹੁਤ ਗਰਮੀ ਆ। ਬਸ ਛੋਟੂ। ਹੋਰ ਕਪਿਲ ਠੀਕ ਆ?
ਵਧੀਆ ਜਨਾਬ, ਵਧੀਆ।
ਇਹ ਦੋਸਤ ਨੂੰ ਮਿਲਣ ਆਏ ਸੀਗੇ ਜੀ, ਤਕਰੀਬਨ ਮਹੀਨਾ ਡੇਢ ਮਹੀਨਾ ਹੋਇਆ ਜੀ ਇਹਨੂੰ ਮਿਲੇ ਨਹੀਂ ਸੀਗੇ। ਮੈਂ ਚੱਲ ਮਿਲ ਚੱਲਦੇ ਆ ਜੀ। ਅੱਜ ਮੇਰਾ ਸਮਾਨ ਜਿਹਾ ਸੀਗਾ ਇਹਦੇ ਕੋਲੇ ਬਣਾਉਣਾ ਦਿੱਤਾ ਹੋਇਆ, ਉਹ ਲੈਣ ਆਇਆ ਸੀਗਾ ਜੀ। ਮੈਂ ਲੈ ਲਈਏ। ਇਹ ਸੁਸਤ ਜਿਹਾ ਹੀ ਹੋਇਆ ਪਿਆ ਆ।
ਮੰਦੇ ਚੱਲਦੇ ਮੰਦੇ ਗਰਮੀ ਦੇ ਹੁਣ।
ਇਹ ਕੀ ਕਹਿੰਦਾ ਜੀ, ਮੇਰੇ ਕੰਮ ਦਾ ਮੰਦਾ ਬਹੁਤ ਚੱਲਦਾ ਹੈ ਗਰਮੀਆਂ ਕਰਕੇ,
ਗਰਮੀਆਂ ਧੁੱਪ ਬੜ।
ਧੁੱਪ ਕਰਕੇ। ਕਹਿੰਦਾ ਮੇਰਾ ਕੰਮ ਠੰਡਾ ਵਾ, ਮੰਦਾ ਚੱਲਦਾ ਕਹਿੰਦਾ ਕੰਮ ਦਾ। ਠੀਕ ਆ, ਹੋਰ ਵਧੀਆ। ਇਹ ਹੱਥ ਫੇਰੀ ਜਾਂਦਾ ਜੀ ਮੂੰਹ ਤੇ ਜੀ, ਪਤਾ ਨਹੀਂ ਕੀ ਗੱਲ ਆ। ਕਹਿੰਦਾ ਜੀ ਨਹੀਂ, ਕਹਿੰਦਾ ਨਹੀਂ, ਐਂ ਕਰੀ ਜਾਂਦਾ। ਸ਼ਰਮਾ ਜੀ, ਸ਼ਰਮਾ ਜੀ ਨਾ ਆਪਣੇ ਨਾਲ ਦੇ ਕਰਮਚੰਦ ਪੀਸਣ ਲੱਗਿਆ ਦਵਾਈ। ਸੰਜੇ
ਕਿਹੜੀ ਦਵਾਈ ਬਣਾਈ?
ਮੈਂ ਥੋੜਾ ਬਣਾਈ ਆ ਦਵਾਈਆਂ, ਪੀਸਣ ਵਾਲੇ ਬਣਾਉਣ ਆਇਆ ਹੋਇਆ ਉਹਨਾਂ ਕੋਲ। ਚਲੋ ਜੀ, ਧੰਨਵਾਦ ਤੁਹਾਡਾ ਜੀ। ਮੈਂ ਹੁਣ ਘਰੇ ਜਾ ਕੇ ਤੁਹਾਡੇ ਨਾਲ ਕਰਦੇ ਆ ਜੀ ਗੱਲ। ਚੱਲਦੇ ਆ ਜੀ, ਗਰਮੀ ਬਹੁਤ ਆ। ਇਹਨੂੰ ਮਿਲ ਲਿਆ ਜੀ ਦੋਸਤ ਮਿੱਤਰ ਨੂੰ ਆਪਣੇ ਨੂੰ, ਕਪਿਲ ਧੀਰ ਆ ਜੀ, ਧੀਰ ਰਵੀ ਜੁਐਲਰਜ਼, ਬਹੁਤ ਮਸ਼ਹੂਰ ਜੁਐਲਰਜ਼ ਨੇ ਜੀ ਇਹ ਸਰਾਫਾ ਬਾਜ਼ਾਰ ਚ ਲੁਧਿਆਣੇ।
ਘਰੇ ਜਾ ਕੇ ਮਿਲਦੇ ਆ ਜੀ ਬਾਈ ਜੀ। ਠੀਕ ਹੈ ਵੀਰੋ। ਹਾਂਜੀ ਵੀਰੋ, ਲੁਧਿਆਣੇ ਜਾ ਕੇ ਵਾਪਸ ਆ ਗਏ ਜੀ। ਕੱਪੜੇ ਬਦਲਣ ਲੱਗ ਗਿਆ ਸੀਗਾ ਜੀ। ਸ਼ਰਟ ਕਮੀਜ਼ ਦੇ ਵਿੱਚ ਗਰਮੀ ਬਹੁਤ ਲੱਗਦੀ ਆ, ਤਾਂ ਕੁੜਤਾ ਪਜਾਮਾ ਪਾ ਲਈਦਾ, ਮਾੜੀ ਮੋਟੀ ਹਵਾ ਲੱਗਦੀ ਇਹਦੇ ਨਾਲ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ। ਛੋਟੀ ਜਿਹੀ ਗੱਲ ਕੀਤੀ ਆ, I hope so ਤੁਹਾਨੂੰ ਚੰਗੀ ਲੱਗੀ। ਧੰਨਵਾਦ ਜੀ ਵੀਡੀਓ ਦੇਖਣ।